ਜੀ ਸਰ, ਅੱਗ ਲੱਗੀ ਹੈ, ਕਿਹਾ ਜਾ ਰਿਹਾ ਵੀ ਬੋਰੀਆਂ ਨੂੰ ਅੱਗ ਲੱਗ ਗਈ ਹੈ, ਕਣਕ ਦੀ ਬੋਰੀਆਂ ਨੂੰ ਜੀ।
ਸੁੱਕੀ ਕਣਕ ਹੈ, ਸਾਫ਼ ਰੱਖੀ ਹੋਈ ਸੀ। ਪਿੱਛੇ ਬਰਸਾਤ ਆਈ, ਸਾਰਾ ਸਟੈਕ ਕਰਤਾ ਸੀ। ਉਹਦੇ ਤੋਂ ਬਾਅਦ ਵੀ ਹਾਲਾ ਅਸੀਂ ਤਾਂ ਪਹਿਲਾਂ ਹੀ ਕਰਤਾ ਸੀ ਬਿਨਾਂ ਬਰਸਾਤ ਤੋਂ। ਵੈਸੇ ਵੀ ਹੁੰਦਾ ਵੀ ਲੇਟ ਚੁਕਾਈ ਹੁੰਦੀ ਹੈ। ਉਹ ਬਸ ਅਚਾਨਕ ਅਜੇ 2 ਮਿੰਟ ਪਹਿਲਾਂ ਗੱਲ ਹੋਈ ਹੈ ਵੀ ਕੁਝ ਵੀ ਨਹੀਂ ਸੀ, ਅਚਾਨਕ ਕਿਤੇ ਕਿਸੇ ਨੇ ਉਹ ਕੋਈ ਬੀੜੀ ਬੁੜੀ ਜਾਂ ਕਿਸੇ ਤਰ੍ਹਾਂ ਉੱਪਰੋਂ ਲੱਗੀ ਹੈ, ਕਿਉਂਕਿ ਥੱਲੋਂ ਤਾਂ ਲੱਗਦੀ ਤਾਂ ਫਿਰ ਤਾਂ ਪਤਾ ਹੀ ਉਦੋਂ ਲੱਗਣਾ ਸੀ ਜਦੋਂ ਸਾਰੀ ਸੜ ਜਾਂਦੀ। ਉਹ ਕਿਸੇ ਕਾਰਨ ਹੁਣ ਉਹ ਕਾਫੀ ਦਿਨਾਂ ਦੇ ਹੈ, ਹੁਣ ਖੈਰ ਸਾਰਿਆਂ ਦੀ ਪਈ ਹੈ, ਮੈਂ ਕਹਾਂ ਵੀ ਮੇਰੇ ਇਕੱਲੇ ਦੀ ਪਈ ਹੈ, ਸਾਰਿਆਂ ਦੀ ਪਈ ਹੈ, ਸਾਰੇ ਸਟੈਕ ਲੱਗੇ ਹੋਏ ਨੇ, ਪਰ ਹੁਣ ਉਹ ਨੁਕਸਾਨ ਹੋ ਗਿਆ।
ਲਿਫਟਿੰਗ ਹੋ ਨਹੀਂ ਰਹੀ ਜੀ?
ਲਿਫਟਿੰਗ ਅੱਜ ਕੁਝ ਹੋਈ ਸੀ, 23 ਤਰੀਕ ਤੱਕ ਦੀ ਚੱਕੀ ਹੈ, 28 ਤਰੀਕ ਚ ਲਿਖੀ, 23 ਤੋਂ ਬਾਅਦ ਲਿਖਾਈ 28 ਚ ਲਿਖੀ ਗਈ ਸੀ, ਉਹ ਬੋਲੀ 6 ਦਿਨ ਬਾਅਦ ਆਈ ਸੀ। ਪਰ ਉਹ ਹੈ ਹੁਣ ਜਿਵੇਂ ਸਾਰੀ ਮੰਡੀ ਦੇ ਸਿਸਟਮ ਨਾਲ ਚੱਲ ਰਿਹਾ ਵੀ ਉਹ ਜਿਵੇਂ ਜਿਵੇਂ ਡੇਟ ਵਾਈਜ਼ ਉਹ ਚੁੱਕੀ ਜਾਂਦੇ ਨੇ, ਉਸੇ ਤਰ੍ਹਾਂ ਹੀ ਹੈ। ਬਾਕੀ ਲੇਟ ਹੈ ਚੁਕਾਈ, ਪਰ ਇਹ ਤਾਂ ਹੁਣ ਅਚਾਨਕ ਪਤਾ ਨਹੀਂ ਕਿਸ ਤਰ੍ਹਾਂ ਕਿਵੇਂ, ਕਦੀ ਸਟੈਕ ਤੇ ਅੱਜ ਤੱਕ ਕਦੀ ਦੇਖਿਆ ਨਹੀਂ ਵੀ ਅੱਗ ਲੱਗਦੀ, ਪਰ ਉਹ ਅੱਜ ਇਹ ਨੁਕਸਾਨ ਹੋਇਆ, ਉਹਨਾਂ ਬਾਰਦਾਨਾ ਸੜ ਗਿਆ। ਕਣਕ ਦਾ ਵੀ ਨੁਕਸਾਨ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਿਹੜੀ ਲਿਫਟਿੰਗ ਲੇਟ ਹੋ ਰਹੀ ਹੈ ਜੀ?
ਦੇਖੋ ਜੀ, ਲਿਫਟਿੰਗ ਤਾਂ ਸਰਕਾਰ ਕਹਿੰਦੀ ਵੀ 72 ਘੰਟੇ ਦੇ ਵਿੱਚ ਅਸੀਂ ਚੁੱਕਾਂਗੇ, ਪਰ ਹੁਣ ਗੱਲ ਇਹ ਹੈ ਵੀ ਸਿਸਟਮ ਹੈ, 10 12 ਦਿਨ 15 ਦਿਨ ਚ ਕਣਕ ਸਾਰੀ ਆ ਜਾਂਦੀ ਹੈ, ਪਰ ਉਹ ਲਿਫਟਿੰਗ ਲੇਟ ਹੈ, ਕੁਝ ਫੋਕਲ ਪੁਆਇੰਟਾਂ ਤੇ ਜ਼ਿਆਦਾ ਹੈ, ਇੱਥੇ ਲਿਫਟਿੰਗ ਦੀ ਪ੍ਰੋਬਲਮ ਚੱਲ ਰਹੀ ਹੈ। ਹਾਲਾਂਕਿ ਹੁਣ ਅੱਜ ਹੀ ਸਵੇਰੇ ਤਿੰਨ ਗੱਡੀਆਂ ਚੁੱਕੀਆਂ, ਨਹੀਂ ਤਾਂ ਸਾਰਾ ਹੀ ਪਿਆ ਸੀ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੈ ਹੁਣ ਖੁੱਲਣ ਤੇ ਪਤਾ ਲੱਗੇਗਾ, ਬਾਰਦਾਨਾ ਤਾਂ ਕਾਫੀ ਸੜ ਗਿਆ।
ਰੀਫਿਲਿੰਗ ਕਰਨ ਕੁਰਨ ਤੇ ਕਿੰਨੀ ਕੁ ਯਾਨੀ ਕਿ ਲੇਬਰ ਦਾ ਜਿਹੜਾ ਨੁਕਸਾਨ ਹੋਇਆ?
ਲੇਬਰ ਤੁਸੀਂ ਮੰਨ ਕੇ ਚੱਲੋ ਜੀ, 10 ਰੁਪਇਆ ਲੇਬਰ ਦਾ ਗੱਟੇ ਦਾ ਖਰਚਾ ਹੈ, ਪਲੱਸ ਬਾਰਦਾਨਾ ਹੈ। ਬਾਰਦਾਨਾ ਤਾਂ ਕੰਪਨੀ ਦਾ, ਉਹਨਾਂ ਨੂੰ ਕਹਾਂਗੇ ਦਿਓ। ਲੇਬਰ ਜਿਹੜੀ ਹੈ ਉਹ ਵੀ ਹੈ, ਨੁਕਸਾਨ ਕਾਫੀ ਹੈ ਜੇ ਕਣਕ ਵੀ ਸੜੀ ਹੈ। ਉਹਨੇ ਪਤਾ ਲੱਗੇਗਾ ਕਿੰਨਾ ਲਾਸ ਹੁੰਦਾ ਹੈ, ਕੀ ਹੁੰਦਾ ਹੈ, ਇਹ ਤਾਂ ਹੁਣ ਜਦੋਂ ਰੀਫਿਲ।
ਕਿੰਨੇ ਕੁ ਗੱਟੇ ਪਏ ਸੀ ਜੀ ਲਗਭਗ?
ਇਹ 12 1300 1300 ਗੱਟਾ ਸੀ, 13 1400 ਗੱਟਾ ਸੀ।
ਸਰ, ਤੁਸੀਂ ਬਲਾਕ ਪ੍ਰਧਾਨ ਵੀ ਹੋ ਆਮ ਆਦਮੀ ਪਾਰਟੀ ਦੇ, ਤੁਹਾਨੂੰ ਨਹੀਂ ਲੱਗਦਾ ਵੀ ਇਹ ਜੋ ਨੁਕਸਾਨ ਹੋਇਆ ਹੈ, ਇਹ ਜਿਹੜੀ ਏਜੰਸੀ ਹੈ ਉਹਨੂੰ ਚੁੱਕਣਾ ਪਏਗਾ, ਕਿਉਂਕਿ ਖਰੀਦਦਾਰੀ ਉਹਨਾਂ ਨੇ ਕੀਤੀ ਹੈ, ਅਗਰ ਲੇਟ ਚੱਕ ਰਹੇ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹਦੀ?
ਜ਼ਿੰਮੇਵਾਰੀ ਬਿਲਕੁਲ ਉਹਨਾਂ ਦੀ ਬਣਦੀ ਹੈ, ਬਟ ਹੁਣ ਗੱਲ ਇਹਦੇ 'ਚ ਇਹ ਹੈ ਵੀ ਬਤੌਰ ਪ੍ਰੈਜ਼ੀਡੈਂਟ ਮੈਂ ਕਹਾਂਗਾ ਵੀ ਸਾਨੂੰ ਹਰ ਆੜ੍ਹਤੀ ਨੂੰ ਪਰੇਸ਼ਾਨੀ ਹੈ। ਕਿਸਾਨ ਨੇ ਫਸਲ ਤੁਲਾਈ ਹੈ, ਉਹਦਾ ਵਿਚਾਰੇ ਦਾ ਕਸੂਰ ਨਹੀਂ, ਉਹ ਤੋਲ ਕੇ ਘਰ ਚਲਾ ਗਿਆ। ਹੁਣ ਲਿਫਟ ਨਹੀਂ ਹੋਇਆ ਤਾਂ ਸਾਨੂੰ ਸਾਰੇ ਆੜ੍ਹਤੀਆਂ ਨੂੰ, ਇਕੱਲਾ ਮੈਂ ਨਹੀਂ, ਮੇਰਾ ਨਾਮ ਨਹੀਂ ਲੈਂਦਾ, ਸਾਰੇ ਆੜ੍ਹਤੀ ਜਿੰਨੇ ਵੀ ਹੈ ਸਾਰਿਆਂ ਨੂੰ ਡਬਲ ਡਬਲ ਲੇਬਰ ਪਈ ਹੈ, ਸਟੈਕ ਕੀਤੇ ਹੈ, ਕਿਸੇ ਨੇ ਜਾਲੀਆਂ ਲਿਆਂਦੀਆਂ, ਕਿਸੇ ਨੇ ਕਿਤੋਂ ਕਰੇਟ ਅਰੇਂਜ ਕੀਤੇ ਹੈ। ਉਹਦੇ ਤੋਂ ਬਾਅਦ ਵੀ ਇਹੋ ਜਿਹਾ ਲਾਸ ਜਿਹੜਾ ਹੈ, ਇਹ ਤਾਂ ਬਹੁਤ ਜ਼ਿਆਦਾ ਲਾਸ ਹੈ ਔਰ ਅਚਾਨਕ ਬਿਨਾਂ ਸੋਚੇ ਸਮਝੇ ਤੋਂ ਜਿਹੜਾ ਇਹ ਆ ਜਾਂਦਾ ਹੈ। ਇਹ ਏਜੰਸੀਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਸਾਨੂੰ। ਔਰ ਜੋ ਨੁਕਸਾਨ ਹੋਇਆ, ਦੇਖੋ, ਸਾਡੇ ਵੱਲੋਂ, ਕਿਸਾਨ ਵੱਲੋਂ ਵਿਕੀ ਹੋਈ ਹੈ, ਸਾਡੇ ਵੱਲੋਂ ਵਿਕੀ ਹੋਈ ਹੈ, ਅਸੀਂ ਤਾਂ ਸੰਭਾਲ ਕਰ ਰਹੇ ਹਾਂ ਜੀ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਬਾਕੀ ਬੈਠ ਕੇ ਯੂਨੀਅਨ ਤੇ ਅਸੀਂ ਗੱਲ ਕਰਾਂਗੇ ਵੀ ਜੋ ਵੀ ਹੈ ਇਹਦਾ ਹਿਸਾਬ ਕਿਤਾਬ।
ਠੀਕ।
ਭਾਈ, ਸਟੈਕ ਲੱਗਿਆ ਸੀ 1200 ਬੋਰੀ ਦਾ, ਏਜੀ ਟ੍ਰੇਡਿੰਗ ਦੇ ਭਾਈ ਸਾਹਿਬ ਖੜੇ ਆ ਮਾਲਕ। ਮੈਂ ਤਾਂ ਇੱਥੇ ਨਾਲ ਖੜੋਤਾ, ਮਾਦਾ ਬਾਲ ਤੋਂ ਲਾਈ ਜਾਂਦਾ ਸੀਗਾ। ਤੇ ਉਹਦੇ ਨਾਲ ਕੀ ਧੂੰਆਂ ਨਿਕਲਿਆ, ਇੱਕ ਉਹਦੇ ਤਰਪਾਲਾਂ ਲੱਗੀਆਂ ਸੀਗੀਆਂ, ਤਾਂ ਕੋਈ ਕਿਸੇ ਨੇ ਜਾਂ ਬੀੜੀ ਬੂੜੀ ਪੀਤੀ, ਹਵਾ ਚੱਲ ਰਹੀ ਹੈ, ਉਹ ਅੱਗ, ਹਵਾ ਤੇਜ਼ ਸੀਗੀ, ਉਹਦੇ ਨਾਲ ਅੱਗ ਫੈਲ ਗਈ। ਪਰ ਕੋਸ਼ਿਸ਼ ਕਰਦੇ ਕਰਦੇ ਪੀਪਾਂ ਨਾਲ ਪਾਣੀ ਪਾਉਂਦੇ ਆ, ਫਿਰ ਫਾਇਰ ਬ੍ਰਿਗੇਡ ਬੁਲਾਈ ਮੈਂ ਫੋਨ ਕਰਕੇ, ਆ ਗਈ ਤੇ ਹੁਣ ਫਾਇਰ ਬ੍ਰਿਗੇਡ ਨੇ ਆ ਕੇ ਕੰਟਰੋਲ ਕੀਤਾ ਸਾਰੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਇਹ 1200 ਬੋਰੀ ਦਾ ਸਟਾਕ ਹੈ, ਸਾਰਾ ਨੁਕਸਾਨ ਹੀ ਹੈ। ਇਹ ਸਾਰਾ ਇਹਨਾਂ ਨੂੰ ਬੋਰੀ ਸਾਰੀ ਢੇਰੀ ਕਰਨੀ ਪਏਗੀ, ਕਣਕ ਗਿੱਲੀ ਹੋ ਗਈ, ਸੁਕਾਣੀ ਪਏਗੀ, ਸੁਕਾ ਕੇ ਫਿਰ ਸਾਰੀ ਰੀਪੈਕਿੰਗ ਹੋਏਗੀ ਸਾਰੀ। ਤੇ ਇਹੀ ਹੈ ਵੀ ਉਹਨੇ ਸਰਕਾਰ ਨੂੰ ਚਾਹੀਦਾ ਹੈ, ਜਿਹੜੀ ਸਾਡੀ ਪਨਗ੍ਰੇਨ ਏਜੰਸੀ ਹੈ, ਘੱਟ ਤੋਂ ਘੱਟ ਰੋਜ਼ ਤਾਂ ਕੁਝ ਨਹੀਂ, ਇਹਨਾਂ ਦੀ ਹੈਲਪ ਕੀ ਕਰਨਗੇ, ਬਾਕੀ ਕੰਮ ਤਾਂ ਇਹਨਾਂ ਨੇ ਆਪ ਹੀ ਕਰਨਾ ਹੈ। ਜਿੰਨੀਆਂ ਵੀ ਬੋਰੀਆਂ ਨੇ ਇਹ ਸੜੀਆਂ ਨੇ, 1000 1200 ਬੋਰੀ ਜੋ ਨੁਕਸਾਨ ਹੈ, ਉਹ ਬੋਰੀ ਜਿਹੜੀ ਨਵੀਂ ਹੈ, ਇਹਨੂੰ ਉਹਨਾਂ ਨੂੰ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ ਸਰਕਾਰ ਨੂੰ, ਜਿਹੜੀ ਇਹਨਾਂ ਸੜੀ ਹੈ। ਬਾਕੀ ਤਾਂ ਕਰੀ ਜਾਂਦੇ, ਕੰਟਰੋਲ ਹੋਇਆ, ਫਾਇਰ ਬ੍ਰਿਗੇਡ ਕੰਟਰੋਲ ਕੀਤਾ ਆ ਕੇ ਸਾਰਾ ਕੁਛ।
ਕਿੰਨੀ ਕੁ ਦੇਰ ਚ ਐਂਬੂਲੈਂਸ
ਫਾਇਰ ਬ੍ਰਿਗੇਡ ਆ ਗਈ? ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਕੁਝ ਹੋ ਗਿਆ।
ਠੀਕ ਹੈ।
ਵੀਰ ਜੀ, ਕੀ ਸੂਚਨਾ ਮਿਲੀ ਸੀ ਤੁਹਾਨੂੰ ਜੋ ਪਹੁੰਚੋ ਤੁਸੀਂ ਹੁਣ ਮੰਡੀ ਦੇ ਵਿੱਚ?
ਸਰ, ਅਸੀਂ ਡਿਊਟੀ ਤੇ ਸੀਗੇ, ਸਾਨੂੰ ਸੂਚਨਾ ਮਿਲੀ ਆ ਕਿ ਕਣਕ ਦੇ ਗੱਟੇ ਨੂੰ ਅੱਗ ਲੱਗੀ ਆ ਤੇ ਅਸੀਂ ਫਿਰ 1 ਮਿੰਟ 'ਚ ਹੀ ਪਹੁੰਚ ਕੇ ਤੇ ਅੱਗ ਤੇ ਕਾਬੂ ਪਾਇਆ। ਪਹਿਲਾਂ ਅੱਗ ਤਾਂ ਕਾਫੀ ਸੀ, ਜੇ ਥੋੜਾ ਹੋਰ ਲੇਟ ਹੁੰਦੇ ਤਾਂ ਅੱਗ ਹੋਰ ਵੱਧ ਸਕਦੀ ਸੀ, ਪਰ ਟਾਈਮ ਤੇ ਪਹੁੰਚ ਗਏ, ਤਾਂ ਕਰਕੇ ਅੱਗ ਤੇ ਕਾਬੂ ਪਾਇਆ ਗਿਆ।